ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਕੈਨੇਡਾ ਦੇ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਉੱਤੇ ਡਿਪੋਰਟੇਸ਼ਨ ਦੀ ਲਟਕ ਰਹੀ ਤਲਵਾਰ ਨੂੰ ਦੇਖਦੇ ਹੋਏ ਵਿਦਿਆਰਥੀਆਂ ਦੇ ਵੱਲੋਂ ਪਿਛਲੇ ਇੱਕ ਮਹੀਨੇ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਕੁਈਨ ਸਟਰੀਟ ਅਤੇ ਰਦਰਫੋਰਡ ਰੋਡ ਇੰਟਰਸੈਕਸ਼ਨ ਦੇ ਨੇੜਲੇ ਪਲਾਜ਼ੇ ਦੀ ਪਾਰਕਿੰਗ ਦੇ ਵਿੱਚ ਸੜਕ ਦੇ ਕਿਨਾਰੇ ਧਰਨੇ ਉੱਤੇ ਬੈਠੇ ਹੋਏ ਨੇ ਅਤੇ ਉੱਥੇ ਹੀ ਪੰਜਾਬੀ ਕਮਿਊਨਿਟੀ ਵੱਲੋਂ ਉਹਨਾਂ ਦੀਆਂ ਜਾਇਜ਼ ਮੰਗਾਂ ਨੂੰ ਲੈ ਕੇ ਲਗਾਤਾਰ ਸਮਰਥਨ ਵੀ ਕੀਤਾ ਜਾ ਰਿਹਾ ਹੈ। ਉਹਨਾਂ ਦੇ ਵਿੱਚੋਂ ਕਈ ਤਾਂ ਰੋਜ਼ ਹੀ ਉਹਨਾਂ ਦੇ ਨਾਲ ਧਰਨੇ ਉੱਤੇ ਬੈਠਦੇ ਨੇ ਅਤੇ ਉਹਨਾਂ ਦੇ ਇਸ ਸੰਘਰਸ਼ ਦੀ ਹਮਾਇਤ ਕਰਦੇ ਨੇ ਅਤੇ ਹੋਰ ਕਈ ਉਸ ਵੇਲੇ ਇਹਨਾਂ ਵਿਦਿਆਰਥੀਆਂ ਦੇ ਸੰਘਰਸ਼ ਦੇ ਸਮਰਥਨ ਲਈ ਉਹਨਾਂ ਕੋਲ ਜਾਂਦੇ ਨੇ ਜਦੋਂ ਉਹਨਾਂ ਨੂੰ ਸਮਾਂ ਮਿਲੇ। ਸੰਘਰਸ਼ ਕਰ ਰਹੇ ਵਿਦਿਆਰਥੀਆਂ ਨੇ ਉੱਥੇ ਆਪਣਾ ਟੈਂਟ ਲਗਾਇਆ ਹੋਇਆ ਹੈ। ਦਿਨ ਵੇਲੇ ਤਾਂ ਉਹ ਆਪਣੀਆਂ ਮੰਗਾਂ ਦੇ ਹੱਕ ਵਿੱਚ ਬੋਲਦੇ ਨੇ ਤੇ ਨਾਅਰੇਬਾਜ਼ੀ ਕਰਦੇ ਨੇ ਅਤੇ ਰਾਤ ਨੂੰ ਉਸ ਟੈਂਟ ਵਿੱਚ ਹੀ ਗੁਜ਼ਾਰਦੇ ਨੇ ਅਤੇ ਨੇੜਲੇ ਗੁਰਦੁਆਰਾ ਸਾਹਿਬਾਨ ਦੇ ਪ੍ਰਬੰਧਕਾਂ ਵੱਲੋਂ ਉਹਨਾਂ ਦੇ ਭੋਜਨ ਪਾਣੀ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। ਇਹਨਾਂ ਵਿਦਿਆਰਥੀਆਂ ਦੀ ਮੰਗਾਂ ਵਿੱਚ ਮੁੱਖ ਤੌਰ ਉੱਤੇ ਅੰਤਰਰਾਸ਼ਟਰੀ ਵਿਦਿਆਰਥੀ ਜਿਨ੍ਹਾਂ ਦੇ ਵਰਕ ਪਰਮਿਟ ਮੁੱਕਣ ਕਿਨਾਰੇ ਨੇ, ਉਹਨਾਂ ਦੇ ਵਰਕ ਪਰਮਿਟਾਂ ਵਿੱਚ ਵਾਧਾ ਕਰਨਾ, ਪੁਆਇੰਟਾਂ ਦੇ ਆਧਾਰ ਤੇ ਉਹਨਾਂ ਦੀ ਪੀਆਰ ਦੀਆਂ ਅਰਜ਼ੀਆਂ ਜਲਦੀ ਨਿਪਟਾਰਾ ਕਰਕੇ ਉਹਨਾਂ ਨੂੰ ਕੈਨੇਡਾ ਦੀ ਪੀਆਰ ਬਣਾਉਣਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਲੱਖ ਤੀਹ ਹਜ਼ਾਰ ਬੰਦੇ ਦਾ ਵਰਕ ਪਰਮਿਟ ਆ ਜਿਹੜਾ ਕੈਨੇਡਾ ਦੇ ਵਿੱਚ ਐਕਸਪਾਇਰ ਹੋ ਰਿਹਾ ਆ ਤੇ ਉਹ ਬੰਦੇ ਰਿਫਿਊਜੀ ਬਣ ਰਹੇ ਆ, ਉਹ ਡੌਂਕੀਆਂ ਲਾਉਣ ਲਈ ਮਜਬੂਰ ਵਾ, ਉਹ ਡਿਪਰੈਸ਼ਨ ਦੇ ਵਿੱਚ ਵਾ, ਉਹ ਮਰ ਰਹੇ ਆ। ਅਸੀਂ ਉਹਨਾਂ ਨੂੰ ਉਹ ਬੰਦੇ ਜਿਹੜੇ ਰਿਫਿਊਜੀ ਨਹੀਂ ਬਣਨਾ ਚਾਹੁੰਦੇ ਜਾਂ ਐਲ ਐਮ ਆਈਆਂ ਦੇ ਨਹੀਂ ਲੈਣੀਆਂ ਚਾਹੁੰਦੇ, ਉਹ ਸਟੱਡੀ ਪੂਰੀ ਹੋ ਗਈ, ਉਹਨਾਂ ਦੇ ਐਕਸਪੀਰੀਅੰਸ ਪੂਰੇ ਆ, ਉਹ ਬੇਨਤੀ ਕਰ ਰਹੇ ਆ ਕਿ ਸਾਨੂੰ ਜਿਹੜੀ ਐਕਸਟੈਂਸ਼ਨ ਦਿੱਤੀ ਜਾਵੇ ਦੋ ਸਾਲ ਦੀ ਤਾਂ ਕਿ ਅਸੀਂ ਪੀਆਰ ਦੀਆਂ ਫਾਈਲਾਂ ਜਿਹੜੀਆਂ ਸਾਡੀਆਂ ਚੱਲ ਰਹੀਆਂ ਉਹਦੇ ਲਈ ਸਾਨੂੰ ਸਮਾਂ ਮਿਲ ਸਕੇ ਤੇ ਜਿਹੜਾ ਸਾਨੂੰ ਜਿਹੜਾ ਫੇਅਰ ਪੀਆਰ ਪਾਥਵੇ ਸੀ ਜਿਹੜੇ ਜਿੱਦਾਂ ਚੱਲਦੇ ਸੀਗੇ ਪਹਿਲਾਂ ਡਰਾ ਆਉਂਦੇ ਸੀਗੇ ਉਹ ਆਉਣ ਤੇ ਜਿਹੜੇ ਨਵੇਂ ਡਰਾ ਆ ਉਹ ਕੱਢੇ ਜਾਣ ਤੇ ਜਿਹੜੇ ਸਟੂਡੈਂਟ ਪੜ੍ਹ ਵੀ ਰਹੇ ਆ ਉਹਨਾਂ ਨੂੰ ਵੀ ਜਿਹੜਾ ਪੰਜ ਪੰਜ ਸਾਲ ਦਾ ਵਰਕ ਪਰਮਿਟ ਦਿੱਤਾ ਜਾਵੇ ਤੇ ਐਲ ਐਮ I A ਦੇ ਨਾਂ ਦੇ ਉੱਤੇ ਉਹਦੀ ਲੁੱਟ ਬੰਦ ਕੀਤੀ ਜਾਵੇ। ਇਹਨਾਂ ਚਾਰ ਡਿਮਾਂਡਾਂ ਨੂੰ ਲੈ ਕੇ ਜਿਹੜਾ ਅਸੀਂ ਪਿਛਲਾ ਧਰਨਾ ਚਲਾ ਰਹੇ ਹਾਂ। ਬਾਕੀ ਗੱਲ ਜਿਹੜੀ ਆ ਗੁਰੂ ਰੰਧਾਵਾ ਭਾਜੀ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਇਆ ਜੀ ਇੱਥੇ ਅੱਜ ਇੰਡੀਆ ਤੋਂ ਸਪੈਸ਼ਲ ਪੰਜ ਘੰਟਿਆਂ ਵਾਸਤੇ, ਤੇ ਮੈਂ ਤਾਂ ਕੋਸ਼ਿਸ਼ ਤੇ ਉਮੀਦ ਹੀ ਕਰ ਸਕਦਾ, ਤੁਹਾਨੂੰ ਰਿਕੁਐਸਟ ਕਰ ਸਕਦਾ ਸਾਰਿਆਂ ਨੂੰ, ਕਿਉਂਕਿ ਕਹਿੰਦੇ ਰਿਕੁਐਸਟ ਕਈ ਵਾਰ ਪ੍ਰਵਾਨ ਹੋ ਜਾਂਦੀ ਆ। ਤੁਸੀਂ ਜਿਹੜੇ ਇੱਥੇ ਰਹਿੰਦੇ ਹੋ ਜਾਂ ਤੁਸੀਂ ਕਿਸੇ ਵੀ ਤਰੀਕੇ ਨਾਲ ਇਹਨਾਂ ਦੀ ਹੈਲਪ ਕਰ ਸਕਦੇ ਹੋ, ਜਾਂ ਤੁਹਾਡੀ ਕੋਈ ਕਿਤੇ ਸੁਣਵਾਈ ਆ ਜਾਂ ਜਿਹਦੇ ਥਰੂ ਤੁਸੀਂ ਇਹਨਾਂ ਦਾ ਸੁਨੇਹਾ ਸਰਕਾਰ ਤੱਕ ਜਾਂ ਜਿਹੜੇ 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 ਅਫੀਸ਼ੀਅਲਸ ਨੇ ਉਹਨਾਂ ਤੱਕ ਪਹੁੰਚਾ ਸਕਦੇ ਹੋ, ਤਾਂ ਜ਼ਰੂਰ ਇੱਥੇ ਆਓ, ਕਿਉਂਕਿ ਅੱਜ ਇਹ ਭਰਾ ਇੱਥੇ ਬੈਠੇ ਨੇ, ਕੱਲ੍ਹ ਨੂੰ ਸਾਡਿਆਂ ਚੋਂ ਹੋਰ ਕੋਈ ਵੀ ਆ ਕੇ ਬਹਿ ਸਕਦਾ ਵਾ, ਕਿਉਂਕਿ ਘਰ ਦੇ ਹਾਲਾਤ ਸਾਰਿਆਂ ਨੇ ਚੇਂਜ ਕਰਨੇ ਨੇ, ਮਿਹਨਤ ਸਾਰੇ ਕਰ ਰਹੇ ਨੇ।
ਦੱਸਦੇ ਕਿ ਇਹਨਾਂ ਸੰਘਰਸ਼ਸ਼ੀਲ ਵਿਦਿਆਰਥੀਆਂ ਦਾ ਕਹਿਣਾ ਹੈ ਕਿ ਜਦੋਂ ਉਹਨਾਂ ਨੂੰ ਪੜ੍ਹਾਈ ਦੇ ਲਈ ਕੈਨੇਡਾ ਸਰਕਾਰ ਦੇ ਵੱਲੋਂ ਸਟੂਡੈਂਟ ਵੀਜ਼ੇ ਦਿੱਤੇ ਗਏ ਸਨ ਤਾਂ ਉਹਨਾਂ ਦੇ ਵਿੱਚ ਇੱਥੋਂ ਦੋ ਤਿੰਨ ਸਾਲ ਦੇ ਲਈ ਵਰਕ ਪਰਮਿਟ ਦੇਣਾ ਅਤੇ ਪੀਆਰ ਦੇ ਲਈ ਅਰਜ਼ੀਆਂ ਦਾਖਲ ਕਰਨਾ ਵੀ ਸ਼ਾਮਲ ਸੀ, ਪਰ ਹੁਣ ਉਹਨਾਂ ਨੂੰ ਪੀਆਰ ਨਹੀਂ ਦਿੱਤੀ ਜਾ ਰਹੀ ਤੇ ਨਾ ਹੀ ਉਹਨਾਂ ਦੇ ਵਰਕ ਪਰਮਿਟਾਂ ਦੇ ਵਿੱਚ ਵਾਧਾ ਕੀਤਾ ਜਾ ਰਿਹਾ ਹੈ ਅਤੇ ਇੱਥੋਂ ਨਿਕਲਣ ਦੇ ਹੁਕਮ ਦਿੱਤੇ ਜਾ ਰਹੇ ਨੇ।
ਜਿਸ ਦੇ ਚਲਦਿਆਂ ਬੀਤੀ ਅਠਾਈ ਸਤੰਬਰ ਨੂੰ ਕਮਿਊਨਿਟੀ ਦੇ ਮੈਂਬਰਾਂ ਦੀ ਵੱਡੀ ਗਿਣਤੀ ਵਿੱਚ ਉਹਨਾਂ ਦੇ ਇਸ ਧਰਨੇ ਵਿੱਚ ਸ਼ਾਮਲ ਹੋਣ ਦੀ ਸ਼ਮੂਲੀਅਤ ਕੀਤੀ ਗਈ। ਵਿਦਿਆਰਥੀਆਂ ਦਾ ਧਰਨਾ ਤਾਂ ਸਵੇਰ ਤੋਂ ਹੀ ਚੱਲ ਰਿਹਾ ਸੀ। ਉਹਨਾਂ ਵੱਲੋਂ ਦਿੱਤੇ ਗਏ ਸੱਦੇ ਉੱਤੇ ਬਾਅਦ ਦੁਪਹਿਰ ਦੋ ਵਜੇ ਆਰੰਭ ਰੈਲੀ ਦੇ ਵਿੱਚ ਨਾ ਕੇਵਲ ਪੰਜਾਬੀ ਕਮਿਊਨਿਟੀ ਦੇ ਮੈਂਬਰ ਵੱਡੀ ਗਿਣਤੀ ਵਿੱਚ ਇਸ ਰੈਲੀ 'ਚ ਸ਼ਾਮਲ ਹੋਏ, ਸਗੋਂ ਉਹਨਾਂ ਦੇ ਵਿੱਚੋਂ ਹੋਰ ਕਮਿਊਨਿਟੀਆਂ ਦੇ ਲੋਕ ਵੀ ਸ਼ਾਮਲ ਹੋਏ ਸਨ। ਉਹਨਾਂ ਦੇ ਵੱਲੋਂ ਰੈਲੀ ਦੇ ਵਿੱਚ ਵਿਦਿਆਰਥੀਆਂ ਦੀਆਂ ਮੰਗਾਂ ਨੂੰ ਸਮਰਥਨ ਕੀਤਾ ਗਿਆ ਅਤੇ ਸਰਕਾਰ ਨੂੰ ਬੇਨਤੀ ਕੀਤੀ ਗਈ ਕਿ ਉਹ ਮੰਗਾਂ ਪ੍ਰਵਾਨ ਕਰਕੇ ਇਹਨਾਂ ਵਿਦਿਆਰਥੀਆਂ ਨੂੰ ਜਲਦ ਤੋਂ ਜਲਦ ਕੈਨੇਡਾ ਦੇ ਵਿੱਚ ਪੱਕਾ ਕਰਨ। ਜ਼ਿਕਰਯੋਗ ਹੈ ਕਿ ਇਨ੍ਹਾਂ ਸੰਘਰਸ਼ਸ਼ੀਲ ਵਿਦਿਆਰਥੀਆਂ ਦਾ ਕਹਿਣਾ ਹੈ ਕਿ ਜਦੋਂ ਉਹਨਾਂ ਨੂੰ ਪੜ੍ਹਾਈ ਦੇ ਲਈ ਕੈਨੇਡਾ ਸਰਕਾਰ ਦੇ ਵੱਲੋਂ ਸਟੂਡੈਂਟ ਵੀਜ਼ੇ ਦਿੱਤੇ ਗਏ ਸਨ, ਤਾਂ ਉਹਨਾਂ ਦੇ ਵਿੱਚੋਂ ਇੱਥੋਂ ਦੋ ਤਿੰਨ ਸਾਲ ਦੇ ਲਈ ਵਰਕ ਪਰਮਿਟ ਦੇਣਾ ਅਤੇ ਪੀਆਰ ਦੇ ਲਈ ਅਰਜ਼ੀਆਂ ਦਾਖਲ ਕਰਨਾ ਵੀ ਸ਼ਾਮਲ ਸੀ, ਪਰ ਹੁਣ ਉਹਨਾਂ ਨੂੰ ਪੀਆਰ ਨਹੀਂ ਦਿੱਤੀ ਜਾ ਰਹੀ ਤੇ ਨਾ ਹੀ ਉਹਨਾਂ ਦੇ ਵਰਕ ਪਰਮਿਟਾਂ ਦੇ ਵਿੱਚ ਵਾਧਾ ਕੀਤਾ ਜਾ ਰਿਹਾ ਹੈ ਅਤੇ ਇੱਥੋਂ ਨਿਕਲਣ ਦੇ ਹੁਕਮ ਤੱਕ ਦੇ ਦਿੱਤੇ ਗਏ ਨੇ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।